ਪਾਸੇ ਔਰ ਦੂਜੇ ਪਾਸੇ ਦਬੋਟਾ। ਪਹਿਲੀ ਰੇਡ ਸੰਭੂ ਨੇ ਪਾ ਦਿੱਤੀ ਹੈ ਤੇ ਉਧਰਲੇ ਪਾਸੇ ਦਬੋਟਿਆਂ ਵਾਲਾ ਨਵੀਆਂ ਗੱਭਰੂ ਕਰਦਾ ਕੋਸ਼ਿਸ਼, ਬਹਿ ਹੋ ਜਾ ਥੱਲੇ, ਪਰ ਨੰਬਰ ਜਾਫੀ ਦਾ। ਅਗਲੀ ਕਬੱਡੀ।
ਇਹ ਦਬੋਟਾ ਉਹ ਪਿੰਡ ਹੈ ਜਿੱਥੇ ਅਰਜਨ ਅਵਾਰਡ, ਪਦਮ ਸ਼੍ਰੀ ਅਵਾਰਡ ਦਾ ਇਹ ਪਿੰਡ ਦੀ ਟੀਮ ਹੈ। ਇਹ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਆ, ਪਰ ਕਹਿੰਦੇ ਆਪਾਂ ਅੱਜ ਪੰਗਾ ਲੈ ਲੈਂਦੇ ਸਰਕਲ ਦੇ ਵਿੱਚ ਵੀ। ਔਰ ਸਰਕਲ 'ਚ ਪਹਿਲਾ ਜੱਫਾ ਇਹ ਪੰਜਾਬ ਰੋਪੜ ਦਾ ਵਧੀਆ ਖਿਡਾਰੀ ਹੈ, ਜਿਹਨੇ ਜੱਫਾ ਲਾਇਆ ਸ਼ੰਭੂ ਪੰਡਤ ਨੂੰ ਪਹਿਲਾਂ ਇਹਨੇ।
ਲਓ ਸਾਹਮਣੇ।
ਵਰਿੰਦਰ, ਇਹ ਖੋਲ ਦਿਓ, ਛਤਰੀ ਖੋਲ ਦਿਓ ਜਿਹੜੀ ਹੈ, ਖੋਲ ਦਿਓ।
ਲਓ ਸਾਹਮਣੇ ਅਗਲੀ ਕਬੱਡੀ ਪਾਉਣ ਲਈ ਗੱਭਰੂ ਤਿਆਰ ਹੈ ਮੇਰੇ ਵੀਰੋ, ਪਰ ਵੇਖਣਾ ਹੈ ਨਵੀਆਂ ਗੱਭਰੂ ਦਬੇ ਪੁੱਜੇ ਸਨ ਇਸ ਧਰਤੀ ਉੱਤੇ ਵੱਡੇ ਮਾਨ ਸਨਮਾਨ। ਆ ਕਾਲੂ ਕਬੱਡੀ ਪਾ ਰਿਹਾ ਹੈ। ਹੁਣ ਵੇਖਣਾ ਵੀ ਜਾਫੀ ਕਿਆ ਕਰਦਾ ਕੋਸ਼ਿਸ਼, ਪਰ ਮੁੰਡੇ ਕਹਿੰਦੇ ਨੈਸ਼ਨਲ ਬੜੀ ਤਗੜੀ ਖੇਡ ਰਹੇ ਹੈ। ਐ ਨਾਮ ਮੇਰੇ ਵੀਰੋ ਦਬੋਟੇ ਵਾਲਾ ਦਾ ਨੈਸ਼ਨਲ ਸਟਾਈਲ ਖੇਡ ਮੈਦਾਨਾਂ ਵਿੱਚ ਆ, ਮੁੰਡਿਆਂ ਦੇ ਕਹਿੰਦੇ ਚਰਚੇ ਹੈ। ਅਗਲੀ ਕਬੱਡੀ, ਅਗਲੀ ਰੇਡ ਖੇਡ ਮੈਦਾਨ ਵਿੱਚ ਆ। ਦਬੋਟੇ ਵਾਲਾ ਕਬੱਡੀ, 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 ਕਬੱਡੀ। ਰੋਹਿਤ, ਰੋਹਿਤ ਨਵੀਆਂ ਦਾ, ਇਸੇ ਲਈ ਕਹਿੰਦੇ ਤਗੜਾ ਜੱਫਾ ਲਾ ਗਿਆ ਹੈ ਖੇਡ ਮੈਦਾਨ ਵਿੱਚ। ਅਗਲੀ ਕਬੱਡੀ ਪਾਉਣ ਲਈ ਫਿਰ ਨਜ਼ਰ ਵਧਿਆ ਹੋਇਆ ਹੈ ਕਿ ਲਾਲਾ ਗੁਰਾਂ ਦੇ ਢਾਬੇ ਸਿੱਖਣੇ ਪੈਂਦੇ ਆ, ਰਹਿਣਾ ਪੈਂਦਾ ਅਸੂਲਾਂ ਤੇ। ਕੋਚ ਜੋ ਕਹਿੰਦੇ ਆ, 40 ਕਿਲੋ ਭਾਰ ਦਾ ਮੈਚ ਹੈ, ਸੱਬੂ ਦੀ ਕਬੱਡੀ ਪਈ ਹੋਈ ਹੈ, ਜਾਫੀ ਤਿਆਰ ਨੇ, ਕੀਤੀ ਕੋਸ਼ਿਸ਼ ਹੈ, ਦਬੋਟਾ ਪਿੰਡ ਹੈ, ਜੱਫਾ ਲੱਗ ਗਿਆ, ਤਾੜੀਆਂ ਵੱਜ ਗਈਆਂ, ਲੱਗ ਗਿਆ ਜ਼ੋਰ। ਵਾਹ ਗੱਭਰੂ ਹੈ।
ਅੰਦਾਜ਼ ਨੈਸ਼ਨਲ ਸਟਾਈਲ ਕਬੱਡੀ ਵਾਲਾ ਅਜੇ ਤੱਕ ਮੁੰਡਿਆਂ ਦਾ। ਅੰਦਾਜ਼ ਜਿਹੜਾ ਨੈਸ਼ਨਲ ਸਟਾਈਲ ਕਬੱਡੀ ਦਾ ਹੈ, ਜਾਫੀ ਬੜੇ ਜ਼ਾਲਮ ਜਿਹੇ ਲੱਗਦੇ ਆ। ਔਰ ਰੇਡ ਤੇ ਵੀ ਮੁੰਡਾ ਖੜਾ ਇੱਕ ਹੋਰ ਕਬੱਡੀ ਪਾਉਣ ਦੇ ਲਈ ਅੱਗੇ।
ਲਓ ਸਾਹਮਣੇ ਰੇਡ, ਇਸੇ ਲਈ ਕਹਿੰਦੇ ਪੈ ਗਈ ਹੈ ਕਬੱਡੀ, ਕਬੱਡੀ, ਕਬੱਡੀ। ਵਾਹ ਓਏ ਲੱਗ ਜਾਂਦਾ ਹੈ।
ਵਾਹ ਜੀ ਵਾਹ, ਲਾਲੂ ਹੈ ਨੌਜਵਾਨ ਦਾ ਨਾਂ, ਕਹਿੰਦੇ ਜੋਗਿੰਦਰ ਦਾ ਲੜਕਾ ਹੈ।
ਲਾਲੂ ਹੈ।
ਹਾਂ।
ਵਾਹ ਓਏ ਲਾਲੂ ਸਿਆ, ਐਨ ਕਮਾਲ ਕਰਦੀ ਹੈ। ਫੜ ਕੇ ਗੋਟਾ, ਲਿਆ ਸੋਟਾ, ਕਰਤਾ ਇਕੱਠਾ, ਲਾਤਾ ਜੱਫਾ। ਸ਼ੰਕਰ ਦਾ ਬਿੱਟੂ ਸੱਚੀ ਗੱਲ ਲਿਖੂ, ਝੂਠ ਨਹੀਂ ਕਹਿੰਦਾ। ਉਧਰ ਵੀ ਲੱਗਿਆ, ਪਰ ਜਿੰਦਾ ਹਰੀ ਵਾਲੀਆਂ ਨਹੀਂ ਮੰਨਦਾ। ਨੰਬਰ ਕਾਲੂ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ।
ਬੜੀ ਪਿਆਰੀ ਖੇਡ ਹੈ, ਵਿੱਚ ਯੂਪੀ ਯੋਧੇ ਦੇ ਖਿਡਾਰੀ ਖੇਡਦੇ ਆ ਦੋ ਤਿੰਨ। ਹਾਂ।
ਸ਼ੰਭੂ ਨੂੰ ਯੂਪੀ ਯੋਧਾ ਦੱਸੀ ਜਾਂਦਾ।
ਲਓ ਸਾਹਮਣੇ ਅਗਲੀ ਕਬੱਡੀ, ਫੜ ਲਿਆ ਗੋਟਾ। ਇਹ ਵੀ ਕਹਿੰਦੇ ਲਾਲੂ ਹੈ, ਬਾਹਰ ਹੀ ਲਾਈ ਜਾਂਦਾ ਹੈ। ਲਾਲੂ ਬਾਰ-ਬਾਰ ਜੱਫੇ ਲਾਈ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਲਈ ਖੇਡ ਮੈਦਾਨ ਵਿੱਚ ਕਾਲੂ, ਜੱਜ ਦਾ ਮੁੰਡਾ ਕਹਿੰਦੇ, ਬਾਹਰ ਹੀ ਲਾਈ ਜਾਂਦਾ ਹੈ। ਕਾਲੂ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਪਰ ਵੇਖਦਾ ਬਾਹ ਮੁੰਡਿਆ, ਉੱਚਾ ਲੰਮਾ ਗੱਭਰੂ ਹੈ, ਕਾਲੂ ਨਾਮ ਹੈ। ਨੰਬਰ ਆਪਣੀ ਟੀਮ ਲਈ ਉਹਨਾਂ ਵਿੱਚੋਂ ਪਹਿਲਾ ਨੌਜਵਾਨ ਕਹਿੰਦੇ ਲਾਊ ਜੱਫਾ, ਕਰੂ ਕਮਾਲ।
ਔਰ
ਹਾਂਜੀ ਪੰਡਤ ਜੀ, ਮੈਂ ਟੂ ਸਟੇਜ।
ਇਧਰ ਕਾਲੂ ਦੇ ਲਈ ਵੱਡੇ ਮਾਨ ਸਨਮਾਨ ਪੁੱਜਿਆ ਪ੍ਰਦੀਪ ਸ਼ਰਮਾ ਜੀ ਵੱਲੋਂ ਤੇ ਬਾਬਾ ਮੋਖਾ ਜੀ ਵੱਲੋਂ ਖੁੱਲੇ ਜੱਫੇ ਪਾਇਆ ਦੇ।
ਸ਼ੰਭੂ ਪੰਡਤ।
ਔਰ 100 ਰੁਪਈਆ ਬਾਬਾ ਜੀ ਵੱਲੋਂ, 50 ਰੁਪਏ ਹੋਰ ਪੁੱਜ ਗਏ ਆ। ਵਾਹ ਜੀ ਵਾਹ, ਵਾਹ ਜੀ ਵਾਹ। ਆ 100 ਰੁਪਏ ਦੀ ਰੇਡ ਹੈ, ਕਮਾਲ ਦੀ ਪੈ ਰਹੀ ਹੈ ਸਰਜੀਤ ਸਿੰਘ ਦੇ ਪੁੱਤਰ ਦੀ ਕਬੱਡੀ। ਆਏ ਹਾਏ, ਆਏ ਹਾਏ, ਬੱਲੇ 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 ਬੱਲੇ, ਸ਼ਾਬਾਸ਼।
ਲਾਓ
ਨਹੀਂ ਰੀਸਾਂ ਵੇ ਦਬੋ।
ਬੱਲੇ ਬੱਲੇ ਕਮਾਵੇਗਾ ਸ਼ੰਭੂ ਪੰਡਤ ਦਾ। ਵਾਹ ਸ਼ੰਭੂ ਹੈ, ਮੁੰਡੇ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ। ਆਹ ਤਾੜੀਆਂ ਤੇ ਚਾਹੀਦੀਆਂ ਵੱਜਣੀਆਂ। ਨੰਬਰ ਲਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਰੇਡਰ ਦੇ ਲਈ ਭਾਜਵਾ ਮੈਚ, ਟੀਮਾਂ ਜਿਹੜੀਆਂ ਖੇਡ ਮੈਦਾਨ ਵਿੱਚ ਆਉਣਗੀਆਂ।
ਔਰ ਕਲਮਾ ਪਿੰਡ ਵਾਲੇ ਪ੍ਰਧਾਨ ਵੀ ਟੀਮ ਲੈ ਕੇ ਪੁੱਜਿਆ, ਭਾਰ 48 ਕਿਲੋ। ਆ ਬੇਨਤੀ ਹੈ ਟੀਮ ਉਹ ਥੱਲੇ ਕੰਡਾ ਉਹਦੇ ਵਜਨ ਕਰਾਈਏ ਜਾ ਕੇ ਸਾਹਮਣੇ।
ਬਲਦੀਪ ਸ਼ਰਮਾ ਜੀ, ਬਹੁਤ ਸਾਰਾ ਪਿਆਰ।
48 ਕਿਲੋ ਭਾਰ ਦੀਆਂ ਸਾਰੀਆਂ ਟੀਮਾਂ ਆਪਣਾ ਵਜਨ ਕਰਨ ਦੀ ਜਲਦੀ ਨਾਲ।
ਇਹ ਕੀ ਹੈ ਰਾਮੂ? ਇਹ ਬੱਲੇ
ਬਾਈ ਕੋਈ ਵੀ ਟੀਮ ਆਪਣਾ ਮੈਚ, ਇਹ ਟੀਮਾਂ ਤਿਆਰੀ ਤੇ ਵਿੱਚ ਆਉਣਗੀਆਂ ਅਗਲੇ ਮੈਚ ਦੇ ਲਈ।
ਸਾਹਪੁਰ ਦੇ ਹਰੀ ਵਾਲੀਆਂ ਟੀਮਾਂ ਅਗਲੇ ਮੈਚ ਦੇ ਕਬੱਡੀ 48 ਕਿਲੋ ਖੇਡ ਮੈਦਾਨ ਵਿੱਚ ਪੁੱਜਣਗੀਆਂ। ਪਿਆਰ ਪੰਜਾਬ ਲੈਬ ਵਾਲਿਆਂ ਦਾ ਧੰਨਵਾਦ ਆ ਵੀਰਾਂ ਦਾ, ਵਧੀਆ ਟੂਰਨਾਮੈਂਟ ਹੈ। ਆਰ ਕਹਿੰਦੇ ਲਾਲੀ ਲਾਲੂ ਲਾਲੂ ਨਵੀਂ ਨੰਬਰ ਜੋੜ ਗਿਆ ਮੇਰੇ ਮਿੱਤਰੋ।
ਲਾਲੂ
ਦੇਖਾਂ ਦੇ ਟਾਲੇ ਨੂੰ ਕਦੇ ਹੱਥ ਨਾ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰਦੇ ਪੁੱਛਦੇ ਐ। ਗਾਂਗਾ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਦੁਖਦੇ ਐ। ਰੇਡ ਧਮੋਟੀ ਵਾਲੇ ਵੀ ਐ। ਇਹ ਮੁੰਡਾ ਕਹਿੰਦੇ ਨੈਸ਼ਨਲ ਖੇਡਦਾ ਹੈ। ਹੁਣ ਚਾਰਾਂ ਵਿੱਚੋਂ ਕਾਲੂ ਕਾਲੂ ਇਹ ਪਾ ਮੁੰਡਿਆ,
ਬਾਈ ਤਾੜੀ ਮਾਰ ਦੋ, ਇਹ ਕਾਲੂ ਹੈ। ਔਰ ਲਾਲੂ ਲਈ ਵੀ ਬਾਬਾ ਮੁਕਾਬਲੇ ਨਾਲ 4 ਅੰਕਾਂ ਨਾਲ ਚੰਦਪੁਰ ਦੀ ਟੀਮ ਜੇਤੂ ਰਹੀ।
ਚੰਦਪੁਰ ਜਿੱਤ ਗਈ ਹੈ ਵੀਡੀਓ।
ਆ ਕਾਲੂ ਤੇ ਲਾਲੂ ਦੋਵੇਂ ਆਪਣੇ ਸਮਾਨ ਲੈ ਜਾਓ ਵੀ ਆ ਕੇ। ਕਾਲੂ ਤੇ ਲਾਲੂ ਦਬੋਟੇ ਵਾਲੇ ਸੇਫਟੀ ਲੈ ਕੇ ਜਾਓ, ਰਿਫਰੈਸ਼ਮੈਂਟ।